ਖਡੂਰ ਸਾਹਿਬ ਦੇ ਨੇੜੇ Nagoke Morh ਵੈਦ ਕਰਮਜੀਤ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਆਪਾਂ ਮਲੇਰੀਆ ਤੇ ਵਾਰੀ ਦਾ ਬੁਖਾਰ ਜਾਂ ਕਿਸੇ ਤਰ੍ਹਾਂ ਦਾ ਵੀ ਬੁਖਾਰ ਹੋਵੇ, ਉਹਦੇ ਵਾਸਤੇ ਦਵਾਈ ਤਿਆਰ ਕਰਨ ਲੱਗੇ ਹਾਂ। ਲੈਣਾ ਕੀ ਆ? ਇਹ ਫਟਕੜੀ ਲੈਣੀ ਆ, ਗੁਲਾਬੀ ਫਟਕੜੀ। ਗੁਲਾਬੀ ਫਟਕੜੀ ਲੈ ਕੇ ਤਵੇ ਦੇ ਉੱਤੇ, ਗਰਮ ਤਵੇ ਦੇ ਉੱਤੇ ਪਾ ਦੇਣੀ ਆ ਇਸ ਤਰ੍ਹਾਂ। ਜਦੋਂ ਫਟਕੜੀ ਪਿਘਲਦੀ ਆ ਹੁਣ, ਇਸ ਦੇ ਉੱਪਰ ਆਪਾਂ ਪਾਵਾਂਗੇ ਸਫੈਦ ਸੈਂਖੀਆ ਕੱਪੜ ਛਾਣ ਕੀਤਾ ਆ। ਇਹ ਵਰਕੀਆ ਹੜਤਾਲ ਕੱਪੜ ਛਾਣ ਕੀਤੀ ਹੋਈ, ਫਿਰ ਇਹਦੇ ਉੱਤੇ ਆਪਾਂ ਪਾ ਦੇਵਾਂਗੇ। ਇਸ ਤਰ੍ਹਾਂ ਵੀਰੋ ਇਹਨੂੰ ਆਪਾਂ ਇੱਧਰ ਉੱਧਰ ਹਿਲਾਈ ਜਾਣਾ ਵਾ। ਬੜੀ ਸਾਵਧਾਨੀ ਨਾਲ ਦਵਾਈ ਤਿਆਰ ਕਰਨੀ ਪੈਂਦੀ ਆ। ਇਸ ਤਰ੍ਹਾਂ ਇਹਨੂੰ ਉੱਪਰ ਆਪਾਂ ਜਦੋਂ ਇਹਦਾ ਰੰਗ ਬਦਲ ਜੂਗਾ ਤੇ ਫਿਰ ਇਹਨੂੰ ਉਤਾਰ ਲੈਣਾ ਵਾ, ਕਿਉਂਕਿ ਇਹਨੂੰ ਇਸ ਤਰ੍ਹਾਂ ਲੋਹੇ ਦੀ ਕੜਛੀ ਨਾਲ ਹਿਲਾਉਣਾ ਚਾਹੀਦਾ ਵਾ। ਆਪਣੇ ਕੋਲੇ ਲੋਹੇ ਦੀ ਕੜਛੀ ਮੌਜੂਦ ਨਹੀਂ ਸੀ, ਇਸ ਵਾਸਤੇ ਆਪਣੇ ਕੋਲੇ ਲੋਹੇ ਦੀ ਕਾਂਡੀ ਮਿਸਤਰੀਆਂ ਦੀ ਪਈ ਹੋਈ ਸੀ ਤੇ ਉਹਦੇ ਨਾਲ ਹੀ ਆਪਾਂ ਜਿਹੜਾ ਕੰਮ ਵਾ ਚਲਾ ਲਿਆ ਵਾ।
ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ ਤੇ ਬਾਅਦ ਵਿੱਚ ਕੁਝ ਦਵਾਈਆਂ ਹੋਰ ਵਾ, ਉਹ ਇਹਦੇ ਵਿੱਚ ਪਾ ਕੇ, ਉਹ ਦਵਾਈਆਂ, ਦੋ ਤਰ੍ਹਾਂ ਦੀਆਂ ਦਵਾਈਆਂ ਹੋਰ ਇਹਦੇ ਵਿੱਚ ਮਿਲਾਵਾਂਗੇ ਤੇ ਉਹ ਵੀਡੀਓ 2 ਨੰਬਰ ਤੇ ਆਊਗੀ। ਤੇ ਇਸ ਤਰ੍ਹਾਂ ਫਿਰ ਉਹਦੇ ਵਿੱਚ ਇਹ ਦਵਾਈ ਪਾ ਕੇ, ਉਹ ਦਵਾਈਆਂ ਅੱਧੀਆਂ ਥੱਲੇ ਅੱਧੀਆਂ ਉੱਪਰ ਪਾ ਕੇ ਫਿਰ ਉਹਨੂੰ ਅੱਗ ਦਿਆਂਗੇ। ਅੱਗ ਦੇਣ ਤੋਂ ਬਾਅਦ ਫਿਰ ਦਵਾਈ ਤਿਆਰ ਹੋ ਜੂਗੀ ਤੇ ਫਿਰ ਦਵਾਈ ਨੂੰ ਪੀਸ ਕੇ ਆਪਾਂ ਰੱਖ ਲਵਾਂਗੇ ਤੇ ਲੋੜ ਪੈਣ ਤੇ ਇਹਨੂੰ ਆਪਾਂ 1 ਤੋਂ 2 ਰੱਤੀ ਤੱਕ ਇਹਦੀ ਖੁਰਾਕ ਆ। ਬੁਖਾਰ ਜਿਹੜਾ ਵਾਰੀ ਦਾ ਬੁਖਾਰ ਆ, ਜਦੋਂ ਪਤਾ ਵਾ ਕਿ ਚੜ੍ਹਦਾ ਵਾ, ਉਸ ਤੋਂ 3 ਘੰਟੇ ਪਹਿਲਾਂ ਦੇ ਦੇਣੀ ਆ ਤੇ ਉਸ ਤੋਂ 3 ਘੰਟੇ ਬਾਅਦਾਂ ਦੇ ਦੇਣੀ ਆ ਤੇ ਅਗਲੇ ਦਿਨ ਇੱਕ ਦਿਨ ਛੱਡ ਕੇ ਅਗਲੇ ਦਿਨ ਫੇਰ ਪਹਿਲਾਂ ਹੀ ਬੁਖਾਰ ਚੜ੍ਹਨ ਤੋਂ ਖਵਾ ਦੇਣੀ ਆ। ਜਾਂ ਤੇ ਹਾਂਜੀ, ਵੀਡੀਓ ਵੀਰੋ ਵੱਧ ਤੋਂ ਵੱਧ ਸ਼ੇਅਰ ਕਰਿਓ। ਦੂਸਰੀ ਵੀਡੀਓ ਵੀ ਤੁਹਾਨੂੰ ਆਪਾਂ ਬਣਾ ਕੇ ਇਹਦੀ ਵਿਖਾਵਾਂਗੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। 1 ਨੰਬਰ ਵੀਡੀਓ ਅੱਜ ਆਪਾਂ ਪਾ ਦੇਵਾਂਗੇ ਤੇ 2 ਨੰਬਰ ਦੀ ਵੀਡੀਓ ਫਿਰ ਜਦੋਂ ਬਣੂਗੀ, ਉਹ ਵੀ ਤੁਹਾਨੂੰ ਵਿਖਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।